ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਜੀ ਸਾਰੇ? ਹਾਂਜੀ, ਬੋਲੋ, ਬੋਲੋ।
ਦੱਸ ਦੇ।
ਮੈਂ ਜੀ, ਅਸੀਂ ਆਏ ਸੀਗੇ ਗੇੜਾ ਕੱਢਣ ਤੇ ਚਾਚੀ ਦੁੱਧ ਲੈਣ ਆਈ ਚਾਚੀ ਘਰੋਂ ਤੇ ਮੌਕੇ ਤੇ ਮੈਂ ਚੁਗਲੀਆਂ ਕਰਦੀਆਂ ਫੜ ਲਈਆਂ। ਮੌਕੇ ਤੇ ਚੁਗਲੀਆਂ ਕਰਦੀਆਂ ਫੜ ਲਈਆਂ ਮੈਂ।
ਚੁਗਲੀ ਤੇ ਕੋਈ ਨਹੀਂ ਕੀਤੀ, ਇਹਨੇ ਇਹ ਗਲਤ ਕਹਿਣ ਡਿਆ, ਜੋ ਕਹਿਣ ਡਿਆ ਵਾ। ਇਹ ਗਲਤ ਸੀ। ਇਹਨੇ ਐਡਾ ਵੱਡਾ ਇੱਟਾਂ ਰੋੜਾ ਜਿਹਾ ਮਾਰਿਆ ਤੇ ਉਹਦੀ
ਨਿੱਕਾ ਦੱਸਿਆ ਚਾਚੀ ਤੂੰ, ਨਿੱਕਾ।
ਐਡਾ ਕੁ ਮਾਰਿਆ।
ਨਹੀਂ, ਨਹੀਂ, ਨਿੱਕਾ ਵਾ, ਨਿੱਕਾ ਵਾ। ਓਹੋ, ਤੁਸੀਂ ਨਿੱਕਾ ਦੱਸਣ ਡਏ। ਓਹੋ।
ਆ ਵੇ, ਆ ਵੇ, ਐਡਾ ਤੂੰ ਨਾ ਆ ਵਾਲਾ ਆ, ਐਡੇ ਵਿੱਚ ਤੋਂ ਆ ਵੱਡਾ ਹੀ ਆ ਮਾਸਾ।
ਆ ਵਾ, ਆ ਵਾ। ਚਲੋ ਮੰਨ ਲਓ, ਇਹਨਾਂ ਦੀ ਮੰਨ ਲਓ ਜੀ ਹੁਣ।
ਉਹਦੇ ਲੱਤ ਤੇ ਨੀਲ ਪਾ ਤਾ, ਮਤਲਬ ਕਿ ਨਸ ਜਿਹੀ ਜਿਹੜੀ ਉਹ, ਪਤਾ ਨਹੀਂ ਕੀ, ਹਾਂ।
ਹਾਂ, ਮੈਂ ਕੋਈ ਨਹੀਂ, ਘਰ ਛੱਡ ਆਉਣਾ ਵਾ। ਉਹ ਗੋਹੇ ਵਾਲੀ ਰੇਹੜੀ ਆ ਚਾਚੀ, ਇੱਕ ਟਾਇਰ ਵਾਲੀ, ਉਹਦੇ ਤੇ ਬਹਿ ਜਾਏਂਗੀ ਵਿੱਚ?
ਬਦਤਮੀਜ਼।
ਚਾਚੀ, ਬਹਿ ਜਾਏਂਗੀ?
ਹਾਂ, ਹਾਂ।
ਹੈਂ? ਮੈਂ ਤੈਨੂੰ
ਪਹਿਲਾਂ ਇਹਨੇ ਬੱਜਰੀ ਦੀ ਮੋਟੀ ਜਿਹੜੀ ਹੁੰਦੀ ਉਹ ਚੁੱਕ ਚੁੱਕ।
ਚਲੋ ਲਾ ਲਓ ਇਲਜ਼ਾਮ, ਲਾਓ ਇਲਜ਼ਾਮ, ਕੋਈ ਨਹੀਂ।
ਮੈਨੂੰ ਕੋਈ ਗੱਲ ਨਹੀਂ, 2 ਕੁ ਮਿੰਟ ਬਾਅਦ ਠੀਕ ਹੋ ਗਈ। ਪਰ ਉਹਨੂੰ ਵਿਚਾਰੀ ਨੂੰ ਜ਼ਿਆਦਾ ਫੱਟੜ।
ਮੈਨੂੰ ਲੱਗਦਾ ਇੱਕ ਤੁਹਾਡੇ ਮੱਥੇ ਹੀ ਮਾਰਨਾ ਪੈਣਾ ਪੂਰਾ, ਚੰਗੀ ਤਰ੍ਹਾਂ ਠੀਕ ਹੋਊਗੀ ਉਹ। ਨਹੀਂ ਕਰਨੀ ਮੈਂ। ਸਾਹਮਣੇ ਬੋਲ ਜੋ ਬੋਲਣਾ। ਆ ਗਿਆ, ਆ ਗਿਆ ਨਾ ਫੇਰ ਚੁਗਲੀਆਂ ਤੇ। ਮੈਂ ਕੀ ਕਿਹਾ ਸੀ? ਰੰਗੇ ਹੱਥੀਂ ਚੁਗਲੀਆਂ ਕਰਦੀਆਂ ਫੜੀਆਂ ਮੈਂ।
ਨਹੀਂ ਸਮਝ ਆਉਂਦੀ ਆ ਜਿਹੜੀ ਆਪਾਂ ਗੱਲ ਕਰੀ ਦੀ, ਮੰਨ ਲਾ ਹੁਣ ਕਿਸੇ ਨੇ ਤੂੰ ਸਾਨੂੰ ਕੁਛ ਕਿਹਾ ਵਾ। ਆਹ। ਉਹੀ ਗੱਲ ਮੈਂ ਜੱਸ ਨੂੰ ਕਹਿਣੀ ਕਿ ਇਹਨੇ ਵੇਖ ਲਾ ਮੈਨੂੰ ਏਦਾਂ ਕਿਹਾ ਸੀ ਨਾ।
ਹਾਂ।
ਉਹ ਚੁਗਲੀ ਕਿੱਦਾਂ ਦੀ ਬਣ ਗਈ ਤੇ ਆਪਣਾ ਦੁੱਖ ਸੁੱਖ ਆ ਵੀ ਹਾਏ ਮੈਨੂੰ ਵੇਖ ਲਾ ਉਹਨੇ।
ਮੇਰੀ ਇੱਕ ਗੱਲ ਸੁਣੋ, ਜਦੋਂ ਮੈਂ ਆਇਆ ਤੁਸੀਂ ਉਹ ਉੱਥੇ ਹੀ ਪਾਲਟੀਆਂ ਲੱਗੇ, ਫੇਰ ਤੁਸੀਂ ਬੱਜਰੀ ਲਾਗੇ ਆ ਗਈਆਂ, ਹੁਣ ਸਹੀ ਸਹੀ ਇੱਥੇ ਆ ਗਈਆਂ। ਫੇਰ ਇਹ ਚੁਗਲੀਆਂ ਨਾ ਹੋਈਆਂ ਤੇ ਇਹ ਕੀ ਹੋਈਆਂ? ਇਹ ਚੁਗਲੀਆਂ ਨਾ ਹੋਈਆਂ ਤੇ ਕੀ ਹੋਈਆਂ? ਕੀ ਹੁੰਦਾ ਇਹ?
ਜ਼ਿਆਦਾਤਰ ਕਾਹਦੀਆਂ? ਸੂਟਾਂ ਦੀਆਂ ਗੱਲਾਂ ਕਰਦੇ ਨੇ।
ਵਾਹਿਗੁਰੂ। ਕੋਈ ਇੱਕ ਜਾਣੀ ਕੋਈ ਸੂਟਾਂ ਤੋਂ ਬਿਨਾਂ ਗੱਲ ਕਰਕੇ ਵੇਖੋ ਹਾਂ ਚਾਚੀ।
ਜਿਆਦੀ ਰੁਚੀ ਹੋਵੇ ਫੇਰ ਇਹ ਕੰਮ ਨੂੰ, ਮੈਨੂੰ ਨਹੀਂ ਇਹਨੇ ਮਤਲਬ ਦੁੱਧ ਪਾ ਦੇਣਾ ਬਸ, ਠੀਕ ਚੱਲ ਜਾਣਾ।
2 ਦਿਨ ਹੁਣ ਮੈਂ
ਨਹੀਂ, ਵੈਸੇ ਕਿੰਨਾ ਕੁ ਚਾਅ ਵਾ ਤੁਹਾਨੂੰ ਵਿਆਹਾਂ ਦਾ?
ਬਹੁਤ ਜ਼ਿਆਦਾ।
ਸੂਟਾਂ ਦਾ ਵੀ ਚਾਅ?
ਸੂਟਾਂ ਦਾ ਜ਼ਿਆਦਾ।
ਤੇ ਖਰਚੇ ਦਾ ਸੋਚ ਹੈਗੀ ਤੁਹਾਡੀ?
ਨਾ।
ਖਰਚੇ ਦੀ? ਵੇ ਓਏ, ਆਹ ਵੇਖੋ ਜੀ, ਆਹ ਵੇਖੋ।
ਨਰਵੈਲ ਸਿੰਘ ਉਹ ਜਾਣੇ।
ਇਹ ਬੰਦੇ ਸਾਡੇ ਘਰ ਦੇ ਨੇ, ਕਿਸੇ ਨੇ ਸੂਟ ਦਾ ਕੁਛ ਨਹੀਂ ਸੋਚਿਆ ਤੇ ਬੀਬੀਆਂ ਦੇ ਮੇਰੇ ਹਿਸਾਬ ਨਾਲ ਸਲਾਈਆਂ ਕਢਾਈਆਂ ਸ਼ੁਰੂ ਹੋ ਵੀ ਗਈਆਂ ਵਾ। ਤੇ ਮਹੀਨਾ ਡੇਢ ਪੈ ਗਿਆ। ਸਾਰੇ ਜਾਣੇ ਕਹਿੰਦੇ ਨਾਲੇ ਜਸਕਰਨ ਦਾ ਵਿਆਹ, ਜਸਕਰਨ ਦਾ ਵਿਆਹ ਤੇ ਹੈਗਾ ਹੀ ਹੈਗਾ ਵਾ, ਬਟ ਇੱਕ ਵਿਆਹ ਸਾਡੇ ਘਰ 'ਚ ਵੀ ਆ, ਉਹ ਦੱਸਾਂਗੇ ਤੁਹਾਨੂੰ, ਉਹ ਵੀ ਦੱਸਾਂਗੇ। ਉਹ ਵਿਆਹ ਦੀ ਵੀ ਬਹੁਤ ਤਿਆਰੀ ਚੱਲਣ ਡਈ ਜ਼ੋਰ ਸ਼ੋਰ ਨਾਲ। ਤੇ ਨਰਵੈਲ ਚਾਚੇ ਤੱਕ ਆਹ ਵੀਡੀਓ ਪਹੁੰਚਦੀ ਕਰਦੇ ਆ ਵੀ ਚਾਚਾ ਜੀ ਸਾਡੇ ਕੋਲ।
ਉਹ ਨਿਆਣੇ ਜ਼ਿਆਦਾ ਖਰਚੇ ਕਰ ਜਾਂਦੇ।
ਨਹੀਂ, ਨਹੀਂ, ਉਹ ਜਿਹੜਾ ਪੱਥਰ ਮਾਰਿਆ ਮੈਂ।
ਪੱਥਰ, ਪੱਥਰ, ਹਾਂ, ਉਹ ਫੋਨ ਨਾ ਫਿਰ ਤੁਹਾਨੂੰ।
ਪੱਥਰ ਮਾਰਿਆ। ਜਾ ਗੋਹੇ ਵਾਲੀ ਰੇਹੜੀ ਲਿਆ, ਮੈਂ ਛੱਡ ਕੇ ਆਵਾਂ ਚਾਚੀ।
ਜਾ ਦੂਜੀ ਲਿਆ।
ਵੱਡੀ?
ਹਾਂ।
ਆਪਣੀ ਗੱਡੀ ਕੱਢ ਕੇ ਲਿਆ, ਉੱਪਰੋਂ ਦੀ ਛੱਡ ਕੇ ਆ।
ਓਹੋ ਹੋ।
ਸਿੱਧਾ ਹੀ ਘਰ।
ਫਿਰ ਫਿਲਹਾਲ ਦੀ ਘੜੀ ਤੈਨੂੰ ਉਧਰ ਨੂੰ ਜਾਣਾ ਪੈਣਾ।
ਨਹੀਂ, ਨਹੀਂ।
ਗੱਡੀ ਵੱਲ ਨੂੰ, ਗਾੜੀ ਮਿੱਟੀ ਪਈ, ਗੱਡੀ ਨੂੰ ਆਉਣੀ ਨਹੀਂ। ਇਸ ਲਈ ਚਾਚੀ ਤੂੰ ਏਦਾਂ ਕਰ, ਉੱਤੋਂ ਦੀ ਘੁੰਮ ਕੇ, ਉੱਤੋਂ ਦੀ ਘੁੰਮ ਕੇ, ਉੱਤੋਂ ਦੀ ਘੁੰਮ ਕੇ ਤੂੰ ਸਾਡੇ ਘਰ ਆ, ਫੇਰ ਮੈਂ ਉੱਥੋਂ ਬਿਠਾ ਕੇ ਤੈਨੂੰ ਤੇਰੇ ਘਰ ਛੱਡ ਆਊਂਗਾ।
ਨਹੀਂ, ਮੇਰੇ ਮੋਢੇ ਤੇ ਹੱਥ ਰੱਖ ਕੇ ਚੱਲ, ਉੱਥੋਂ ਤੱਕ ਛੱਡ ਆਵਾਂ।
ਓਹੋ।
ਪਤਾ ਨਹੀਂ ਇਹ ਕਿਉਂ ਮਤਲਬ ਝੂਠ ਸਮਝਣ ਡਿਆ, ਸੱਚੀ ਮੁੱਚੀ ਆ।
ਯਾਰ ਉਹ ਮੇਰੇ ਮਤਲਬ ਚੱਲ ਮੇਰੇ ਕੀ ਤੁਹਾਡੇ ਵੀ ਆ YouTube family, ਉਹਨਾਂ ਨੂੰ ਪਤਾ ਵਿਨੋਦ ਸਿੰਘ ਏਦਾਂ ਨਹੀਂ ਆ, ਇਹ ਹਾਸਾ ਮਖੌਲ ਚੱਲਣ ਡਿਆ ਵਾ ਥੋੜਾ ਬਹੁਤ। ਆਹ ਵੇਖੋ, ਆਹ ਵੀ ਨਹੀਂ ਮੈਂ ਮਾਰਿਆ, ਇਹ ਉਵੇਂ ਧੱਕੇ ਨਾਲ ਕਹਿ ਦਿੰਦੀਆਂ। ਨਹੀਂ, ਕਰ ਲਓ ਚੁਗਲੀਆਂ, ਕੋਈ ਨਹੀਂ, ਕਰ ਲਓ। ਮੈਂ ਉਹ ਉੱਥੇ ਦੂਰ ਹੋ ਜਾਣਾ, ਰਿਕਾਰਡਿੰਗ ਨਹੀਂ ਕਰਦਾ, ਕਰ ਲਓ। ਚਾਚੀ ਕਰ ਲਾ, ਤੂੰ ਰਹਿੰਦੀ ਸੀ ਤੇਰੀ ਇੱਕ।
ਸਾਡੀਆਂ ਰਹਿੰਦੀਆਂ ਸੀ, ਤੂੰ ਅਸੀਂ ਚੱਲੇ ਫਿਰ।
ਵੇਖ ਲਓ, ਮੰਨ ਗਈ ਨਾ ਚਾਚੀ? ਮੰਨ ਗਈ ਚਾਚੀ? ਮੰਨ ਗਈ ਨਾ?
ਰਹਿੰਦੀਆਂ ਸੀ ਸਾਡੀਆਂ ਜੇ।
ਰਹਿੰਦੀਆਂ ਸੀ। ਚੱਲ ਮੈਂ ਉਹ ਚੋਰੀ ਛਿਪੇ ਦੂਰੋਂ ਜ਼ੂਮ ਕਰਕੇ ਬਣਾ ਲੈਣਾ, ਕੋਲੋਂ ਕਮੈਂਟ ਕਰੀ ਜਾਊ ਜੋ ਵੀ ਕਰਨਾ। ਹੈਂ?
ਬੰਦ ਕਰ।
ਚੱਲ ਬੰਦ ਵਾ, ਆ ਜਾ।
ਨਹੀਂ ਬੰਦ।
ਚੱਲ ਕਰ ਲੈ ਚੁਗਲੀਆਂ, ਉਹ ਜਿਹੜੇ ਵੇਖਣ ਵਾਲੇ ਉਹ ਵੀ ਕਰਦੇ ਹੋਣੇ ਥੋੜਾ ਬਹੁਤ।
ਕੱਲ ਕਰਾਂਗੇ ਬਾਕੀ।
ਮੈਂ ਕੱਲ ਨੂੰ ਫੇਰ ਪਹੁੰਚ ਜਾਣਾ ਵੇਲੇ। ਹੈਂ ਚਾਚੀ?
ਜਾਂ ਪਹਿਲਾਂ ਆ ਜੀਂ ਜਾਂ ਥੋੜੀ ਲੇਟ ਆਈਂ।
ਵੇਖ ਲਈਂ ਚਾਚੀ, ਜਾਂ 10 ਵਜੇ ਤੋਂ ਬਾਅਦ ਚ ਆ ਜੀਂ, ਜਾਂ 10 ਵਜੇ ਤੋਂ ਬਾਅਦ ਚ ਆ ਜੀਂ, ਤੇ ਜਾਂ ਫਿਰ 7:30 ਵਜੇ ਪਹੁੰਚ ਜੀਂ ਇੱਥੇ, ਉਦੋਂ ਕੁ ਨਹੀਂ ਮੇਰੇ ਤੋਂ ਆ ਹੁੰਦਾ। ਹੈਂ? ਤੇ ਖੜ ਜਾ, ਮੈਂ ਰੁਕ ਜਾ, ਟਰਾਲੀ ਪਾਵਾਂ ਟਰੈਕਟਰ ਪਿੱਛੇ? ਟਰਾਲੀ ਪਾਵਾਂ, ਛੱਡ ਕੇ ਆਵਾਂ? ਹੈਂ? ਉਹ ਰੇਹੜੇ ਤੇ ਬਹਿ ਚਾਚੀ, ਉਹ ਰੇਹੜੇ ਤੇ ਬਹਿ।
ਰੇਹੜਾ ਪਾ ਲਾ।
ਨਹੀਂ ਤੇ ਉਹ ਮੈਂ ਗਾਈਂ ਖੋਲ੍ਹ ਕੇ ਲਿਆਉਣਾ ਵਾ। ਵਿਚਾਰੀ ਚਾਚੀ।
ਉਹ ਫਿਰਦਾ ਏ ਕਈ ਤੇ ਵਾਧੂ ਦਾ, ਉਹ ਬੜਾ ਭੱਜ।
ਉਹ ਵੇ ਬੈਠਾ, ਉਹ ਵੇ ਵੱਟ ਲਾਗੇ, ਉਹ ਬੈਠਾ, ਉਹ ਪਰੇ ਵੱਟ ਲਾਗੇ ਬੈਠਾ। ਚਾਚੀ ਆਹ ਵੇਖ ਕਿੱਡਾ ਵਧੀਆ ਇਹ ਲੱਗਣ ਡਿਆ ਨਾ। ਖੇਤੀ ਕੀਤੀ ਚਾਚੇ ਨੇ। ਲਸਣ ਵਧੀਆ ਹੋ ਗਿਆ ਉਹਦਾ। ਓਹ ਓਹ ਹੋ, ਚਾਚੀ।
ਅਸੀਂ ਦਿੱਤਾ ਸੀ ਇਹ।
ਉਰਲਾ ਉਹ ਪਰਲਾ ਵੇ ਕਿੱਦਾਂ ਵਾ?
ਆਹ ਇਹ ਸਾਡਾ।
ਆਹ ਉਰਲੀਆਂ ਭੂਕਾਂ ਇੱਕਦਮ ਸਿੱਧੀਆਂ ਵਾ। ਉਹ ਮੰਮੀ ਨੇ ਵੀ ਲਿਆਂਦਾ ਨਾ ਇੱਕ ਦੇਸੀ, ਚਾਚੀ, ਲਾਲ ਕਲਰ ਦਾ ਦੇਸੀ, ਐਡਾ ਐਡਾ ਤਕੜਾ ਵਾ ਉਹ, ਹਨਾ? ਅਸੀਂ ਵੀ ਲਾਇਆ, ਮੈਂ ਪਰਲੀ ਵੱਟ ਤੇ ਲਾ ਕੇ ਆਇਆ, ਮੈਂ ਸਾਰਾ ਈ ਲਾ ਤਾ। ਮੈਂ ਕਿਹਾ ਨਾਲੇ ਬੀ ਬਣ ਜੂ ਘਰ ਦਾ ਉਹ।
ਹਾਂ, ਅਸੀਂ
ਤੇ ਚਲੋ ਜੀ, ਆਹ ਹਾਸਾ ਮਖੌਲ ਈ, ਕੋਈ ਚੁਗਲੀਆਂ ਨਹੀਂ ਕਰਨ ਡਈਆਂ। ਮੰਨ ਲਓ ਹੁਣ ਕੀ ਕਰ ਸਕਦੇ ਆ।
ਚੱਲ ਕੋਈ ਨਹੀਂ, ਕਰਨ ਵੀ ਡਈਆਂ ਸੀ ਤੇ ਗੱਲਾਂ ਕਰਨੀਆਂ ਬਣਦੀਆਂ।
ਤੇ ਕਰਨ ਡਈਆਂ ਸੀ ਜੀ। ਆਹੋ। ਇਹ ਮੈਂ ਫੇਰ ਈ ਕੈਮਰਾ ਔਨ ਕੀਤਾ ਵੀ ਇਹ ਏਦਾਂ ਨਹੀਂ ਇਹਨਾਂ ਹਟਣਾ, ਇਹਨਾਂ ਨੇ ਘਰਾਂ ਨੂੰ ਨਹੀਂ ਜਾਣਾ, ਕੰਮ ਵੇਖੋ ਸਾਡੀਆਂ ਚੁਗਲੀਆਂ ਸਾਡੇ ਮੂੰਹ ਤੇ।
ਇਹਨਾਂ ਦੀਆਂ ਈ ਕਰਨ ਡਏ ਸੀ ਬਸ।
ਆਹੋ। ਚੁਗਲੀਆਂ ਕੀ ਕਰਨ ਡਈਆਂ ਸਾਡੀਆਂ?
ਵੀ ਮਨਜੀਤ ਬਹੁਤ ਜ਼ਿਆਦਾ ਸੂਟ ਸਵਾਉਂਦੀ ਆ, ਬਹੁਤ ਜੁੱਤੀਆਂ ਲੈਂਦੀ ਆ।
ਬਸ ਜੀ, ਉਹ ਕਮੈਂਟਾਂ ਤੇ ਈ ਚੁਗਲੀਆਂ ਹੋਣ ਡਈਆਂ ਸੀ ਵੀ ਪਤਾ ਨਹੀਂ ਤੰਗੀ ਕੀ ਆ ਲੋਕਾਂ ਨੂੰ। ਉਹ ਇੱਕ ਗੱਲ ਹੋਰ ਆ ਭੂਆ, ਉਹ ਚਾਚੀ, ਇੱਕ ਨੇ ਕਿਹਾ ਵੀ ਤੁਸੀਂ ਉਹਨੂੰ ਚੁੰਨੀ ਲੈਣ ਤੇ ਮਜਬੂਰੀ ਕਰਦੇ ਆ, ਹਨਾ?
ਸਿਰ ਤੇ।
ਤੇ ਮੈਨੂੰ ਤੇ ਇਹ ਨਹੀਂ ਸਮਝ ਆਈ, ਸਰਦਾਰ ਬੰਦੇ ਜਾਣ ਕਿੱਧਰ, ਜੇ ਉਹਨਾਂ ਦੀਆਂ ਘਰ ਵਾਲੀਆਂ ਚੁੰਨੀਆਂ ਲੈਂਦੀਆਂ ਤਾਂ ਸਾਡੇ ਲੱਤਾਂ ਖਿੱਚੀ ਜਾਂਦੇ ਆ, ਜੇ ਅਸੀਂ ਪੋਨੀਆਂ ਕਰਵਾ ਦਈਏ ਤਾਂ ਡਹਿ ਪੈਂਦੇ ਆ। ਹੁਣ ਇਸੇ ਡਰ ਤੋਂ ਕਰਕੇ ਵੀ ਸਾਡੇ ਲੋਕਾਂ, ਮਤਲਬ ਹਾਲੇ ਕਿ ਮੈਨੂੰ ਲੋਕ ਆਪਣੇ YouTube ਵਾਲਿਆਂ ਨੇ ਕਹਿ ਤਾ ਭਾਜੀ ਵੀ ਇਹ ਤੁਹਾਡਾ ਕੰਮ ਆ, ਜਦੋਂ ਸਲੂਨ ਦੀ ਐਡ ਕਰਨੀ ਸੀ, ਉਹ ਵੀਰ ਨੇ ਮੈਨੂੰ ਫੇਰ ਕਿਹਾ, ਪਰ ਮੈਂ ਸਲੂਨ ਦੀ ਐਡ ਨਹੀਂ ਕਰਨ ਗਿਆ। ਮੈਂ ਕਿਹਾ ਯਾਰ ਮੇਰੀ YouTube family ਹਨਾ ਕਹੂਗੀ। ਪਰ ਹੁਣ ਨਾ ਜਿੱਦਾਂ ਐਂ ਲੱਗਦਾ ਵਾ ਵੀ ਬੋਲਣ ਵਾਲਿਆਂ ਬੋਲੀ ਜਾਣਾ, ਨੂੰ ਆਪਣਾ ਕੰਮ ਕਰਦੇ ਰਹਿਣਾ ਚਾਹੀਦਾ। ਜਿਹੜੇ ਪਿਆਰ ਕਰਦੇ ਆ, ਉਹ ਹਰ ਵਾਰ ਇਹੋ ਗੱਲ ਕਹਿੰਦੇ ਆ ਵੀ ਤੁਸੀਂ ਇਹਨਾਂ ਦਾ ਧਿਆਨ ਈ ਨਾ ਦਿਓ।
ਹਨਾ? ਤੇ ਹੁਣ ਵੇਖੋ ਜੀ, ਜੇ ਉਹ ਚੁੰਨੀ ਲੈਂਦੀ, ਹਲੇ ਉਹਨੂੰ ਇਹ ਕਿਹਾ ਗਿਆ ਵਾ ਵੀ ਮਤਲਬ ਕਮੈਂਟਾਂ 'ਚ ਇਹ ਕਹਿੰਦੇ ਆ ਵੀ ਮਨਜੀਤ ਨੂੰ ਨਾ ਧੱਕੇ ਨਾਲ ਚੁੰਨੀ ਦਵਾਉਣੀ ਆ। ਉਹ ਆਪ ਆਂਹਦੀ ਆ ਵੀ ਮੈਨੂੰ ਚੁੰਨੀ ਚੰਗੀ ਲੱਗਦੀ ਆ।
ਉਹ ਸ਼ੁਰੂ ਤੋਂ ਹੀ ਲੈਂਦੀ ਆ।
ਉਹ ਸ਼ੁਰੂ ਤੋਂ ਹੀ ਚੁੰਨੀ ਲੈਂਦੀ, ਉਹ ਆਪ ਆਂਹਦੀ ਆ ਤੇ ਪਤਾ ਨਹੀਂ ਇਹ ਤੇ ਆਪੋ ਆਪਣੀ ਸੋਚ ਵਾ।
ਘਰੇ ਰਹਿੰਦੇ, ਸਾਨੂੰ ਤੇ ਇਹਨੇ ਕਦੀ ਕਿਹਾ ਨਹੀਂ ਕਿ ਮੈਨੂੰ ਕੋਈ ਧੱਕੇ ਨਾਲ ਚੁੰਨੀ ਦਵਾਉਂਦਾ, ਕਿਉਂਕਿ ਇਹ ਤੇ ਗੱਲਾਂ ਆਮ ਹੀ ਹੋ ਹੀ ਜਾਂਦੀਆਂ ਬੁੜੀਆਂ ਜਣਾ ਵੀ, ਇਹੋ ਜਿਹੀਆਂ ਗੱਲਾਂ ਤੇ ਨਾਰਮਲ ਆ।
ਬੀਬੀਆਂ ਕਰ ਹੀ ਲੈਂਦੀਆਂ ਆਪਸ ਸਾਂਝੀਆਂ ਇਹੋ ਜਿਹੀਆਂ।
ਦਿੰਦੀਆਂ ਜੇ ਕੋਈ ਦੁੱਖ ਸੁੱਖ ਹੋਵੇ ਵੀ ਹਾਂ ਵੀ ਮੈਨੂੰ ਇਹ ਧੱਕੇ
ਚਾਚੀ, ਤੂੰ ਵੀ ਫੋਰਨ ਜਾ ਕੇ
ਘੱਟ ਲੈਂਦੀ ਆ ਤੇ ਉਹਨੂੰ ਨੀ ਕਿਸੇ ਨੇ ਕਹਿ ਤਾ ਵੀ।
ਨਹੀਂ, ਤੂੰ ਵੀ ਫੋਰਨ ਜਾ ਕੇ ਬੌਬੀ ਕੱਟ ਕਰਾ ਦੀਂ ਚਾਚੀ।
ਸੰਦੀਪ ਕਿਹੜੀ ਲੈਂਦੀ ਹੋਵੇ?
ਨਹੀਂ, ਉਹ ਮੈਂ ਕਹਿਣ ਡਿਆ ਵਾਂ, ਤੁਸੀਂ ਬਾਹਰ ਜਾਣਾ ਤਾਂ ਮੁੰਡਾ ਬਾਹਰ ਚਲ ਗਿਆ, ਤੁਸੀਂ ਵੀ ਇੱਕ ਦਿਨ ਨੂੰ ਜਾਣਾ ਹੀ ਆ। ਤੁਸੀਂ ਫੋਰਨ ਚਲ ਗਈਆਂ, ਫੋਰਨ ਜਾ ਕੇ ਸੋਚ ਚੇਂਜ ਕਰ ਲਿਓ ਤੁਸੀਂ। ਤੁਸੀਂ ਬੌਬੀ ਕੱਟ ਕਰਾ ਦਿਓ ਉੱਥੇ, ਸਿੱਖੀ ਪਹਿਰਾਵਾ ਆਪਣਾ, ਨੇਚਰ ਨੂਚਰ ਜਿਹੜਾ ਸਭ ਭੁੱਲ ਜਾਓ ਕਿ ਤੁਸੀਂ ਕਿਉਂ ਵੀ ਤੁਸੀਂ ਫੋਰਨ ਚਲ ਜਾਣਾ ਵਾ, ਤੁਹਾਨੂੰ ਭੁੱਲਣਾ ਪੈਣਾ, ਤੁਹਾਨੂੰ ਛੱਡਣਾ ਪੈਣਾ ਵਾ, ਕਿਉਂ ਵੀ ਤੁਸੀਂ ਫੋਰਨ ਚਲ ਜਾਣਾ। ਉੱਥੇ ਤੂੰ ਮੁੰਡੇ ਨੂੰ ਦਬਕਾ ਨਹੀਂ ਮਾਰਨਾ, ਫੜੀ ਜਾਏਂਗੀ।
ਆਹੋ।
ਕੁੜੀ ਨੂੰ ਦਬਕਾ ਨਹੀਂ ਮਾਰਨਾ, ਫੜੀ ਜਾਏਂਗੀ, ਹਨਾ?
ਜੇਲ੍ਹ 'ਚ ਚਲ
ਠੀਕ ਹੈ ਚਾਚੀ, ਤੂੰ ਦੁਬਈ ਜਾ ਕੇ ਨਾ, ਤੂੰ ਦੁਬਈ ਜਾਣਾ?
ਨਹੀਂ, ਜਿੱਥੇ ਤੁਸੀਂ ਜਾਓਗੇ ਉੱਥੇ ਜਾਊਂਗੀ ਕਿ।
ਆਹੋ, ਤੇ ਫੋਰਨ ਜਾ ਕੇ ਯਾਰ, ਹੁਣ ਮਾਸੀ ਲੱਖੀ ਹੋਣੀ ਆ, ਮਾਸੀ ਲੱਖੀ ਹੋਣੀ ਆ, ਉਹ ਅਮਰੀਕਾ 'ਚ ਰਹਿੰਦੇ ਆ।
ਇਹਨੇ ਕਿਹਾ ਚੁੰਨੀ ਲੈ।
ਉਹਨਾਂ ਦੀਆਂ ਕੁੜੀਆਂ ਉੱਥੇ ਦੀਆਂ, ਉਹਨਾਂ ਦੀਆਂ ਕੁੜੀਆਂ ਉੱਥੇ ਦੀਆਂ ਜੰਮਪਲ ਆ, ਪਿਓਰ ਪੰਜਾਬੀ ਬੋਲਦੀਆਂ।
ਵੀ ਉਹ ਤੇ ਆਪਾਂ ਕਿਹੜੀ ਲੈਂਦੇ ਆ।
ਹਰਜਨ ਆਇਆ ਪਹਿਲੀ ਵਾਰ ਜਦੋਂ ਆਇਆ ਨਾ ਸਾਡੇ ਕੋਲ ਤੇ ਕੁੱਤਾ ਲੰਘ ਗਿਆ। ਮਾਸੀ ਬੱਬੀ ਆਂਹਦੀ, "ਹਾਏ ਹਰਜਨ, ਡੌਗੀ।" ਆਂਹਦਾ, "ਕਿੱਥੇ ਆ?" ਉਹ ਗਿਆ ਕੁੱਤਾ ਵਾ। ਤੇ ਮੈਂ ਵੇਖਣ ਡਿਆ ਵੀ ਜਿਨ੍ਹਾਂ ਨੇ ਸੰਭਾਲਣਾ ਉਹ ਬਾਹਰ ਜਾ ਕੇ ਸੰਭਾਲਦੇ ਆ। ਉਹ ਦਮਾਲਾ ਬਿਨਾਂ ਸ਼ੀਸ਼ੇ ਤੋਂ ਸਜਾਉਂਦਾ, ਸਾਡੇ ਨਾਲੋਂ ਵੱਧ ਸਿੱਖੀ ਦਾ ਪਤਾ ਉਹਨੂੰ, ਹਨਾ, ਸਾਡੇ ਨਾਲੋਂ ਵੱਧ ਸਿੱਖੀ ਦਾ ਪਤਾ, ਗੱਤਕਾ ਖੇਡਦਾ ਤੇ ਉਹ ਵੀ ਬਾਹਰ ਵਾ। ਭਾਈ ਉਹਨਾਂ ਨੂੰ ਤੇ ਖੰਭ ਲੱਗੇ ਨਹੀਂ ਕੋਈ, ਪਤਾ ਨਹੀਂ ਆ ਨਵੀਂ ਜਿਹੀ ਸੋਚ ਵਾਲੇ ਦੋ ਤਿੰਨ ਕਿੱਥੋਂ ਆਏ ਸੀ। ਤੇ ਚਲੋ ਖੈਰ, ਹੱਸਦੇ ਵੱਸਦੇ ਰਹੋ ਭਰਾ,
ਇੱਥੇ ਵਾਲੇ
ਫਿਰ ਕੀ ਆ, ਕੁਛ ਕਰੇ।
ਜਿਹੜੇ ਵੀ ਆ, ਜਿੱਦਾਂ ਵੀ ਆ। ਕੋਈ ਨਹੀਂ, ਆਪਾਂ ਨੇ ਮਤਲਬ ਜਿੱਦਾਂ ਨਾ ਸਾਨੂੰ ਵੱਡੇ ਵੀਰ ਵੀ ਮੇਰਾ ਗੁੱਸੇ ਹੋਇਆ ਵੀ ਤੂੰ ਐਵੇਂ ਕਮੈਂਟਾਂ ਦੇ ਰਿਪਲਾਈ ਦਿੰਦਾ ਰਹਿਣਾ। ਪਤਾ ਕੀ ਜੀ, ਰਾਤੀਂ ਮੰਮੀ ਰੋਣ ਡੈ ਪਈ, ਰੋਣ ਡੈ ਪਈ ਵੀ ਪਤਾ ਨਹੀਂ ਕਿਹੜਾ ਹੋਣਾ ਜਿਹੜਾ ਮੇਰੇ ਬਾਰੇ ਇੰਨਾ ਗਲਤ ਸੋਚ ਕੇ ਬੈਠਾ।
ਆਹੋ, ਅਸੀਂ ਆਪ
ਮੰਮੀ ਰੋਣ ਡੈ ਪਈ ਤੇ ਮੈਨੂੰ ਬੜਾ ਗੁੱਸਾ ਆਇਆ।
ਨਾ ਕਦੀ ਕੱਪੜਿਆਂ ਤੋਂ ਦੀਦੀ ਨੇ ਕਦੀ, ਦੀਦੀ ਖੁਦ ਮਤਲਬ ਪਹਿਲਾਂ ਤੋਂ ਹੀ ਸ਼ੌਕੀਨ ਆ ਮਤਲਬ ਕੱਪੜਿਆਂ ਦੀ ਆਪ ਵੀ, ਤੇ ਗਾੜੀ ਉਹਨੇ
ਉਹਨੇ ਇੰਨਾ ਜ਼ਰੂਰ ਕਹਿੰਦੀ ਹੁੰਦੀ ਆ, ਜਿਹੜੀ ਚੀਜ਼ ਉਹਨੂੰ ਲੱਗੇ ਨਾ ਵੀ ਧੀਏ ਆ ਉਹ ਮਤਲਬ ਥੋੜ੍ਹੀ ਜਿਹੀ ਏਦਾਂ ਵਾ, ਤੇ ਬਾਕੀ ਮਤਲਬ ਮਨਜੀਤ ਨੇ ਜਿਹੜੀ ਚੀਜ਼ ਲੈਣੀ ਉਹ ਆਪਣੀ ਮਰਜ਼ੀ ਦੀ ਹੀ ਲੈਣੀ ਹੁੰਦੀ ਆ।
ਆਪੋ ਆਪਣਾ ਹਾਂ, ਲੈਂਦੀ ਆ ਆਪਣੀ ਮਰਜ਼ੀ ਦੀ।
ਆਪਣੀ ਮਰਜ਼ੀ ਕਿੰਨੇ ਦੀ ਵੀ ਹੋਵੇ। ਹੁਣ ਇਸ ਵਾਰ ਵੀ ਮੰਮੀ ਆਂਹਦੀ ਵੀ ਚੱਲ ਤੇਰੇ ਕੋਲ ਸੂਟ ਹੈਗੇ ਆ।
ਉਦਣ ਵੀ ਓਦਾਂ ਦੀਦੀ ਕਹਿਣ ਡਏ ਵੀ ਉਹ ਆਪਣੀ ਮਰਜ਼ੀ ਦੀ ਚੀਜ਼ ਲੈਂਦੀ, ਜਿੱਦਾਂ ਬੱਬੀ ਦੀ ਨੂੰਹ ਉਹਦੀ ਮਰਜ਼ੀ, ਬੱਬੀ ਆਪਣੀ ਮਰਜ਼ੀ ਦੀ ਲੈ ਕੇ ਦਿੰਦੀ ਆ।
ਹਾਂ, ਤੇ
ਉਹਨੇ ਆਪਣੀ ਮਰਜ਼ੀ ਦੀ ਲੈ ਆਈ ਆ ਮਨਜੀਤ।
ਤੇ ਮੰਮੀ ਉਦੋਂ ਵੀ ਆਂਹਦੀ ਸੀਗੀ ਵੀ ਚੱਲ ਮਤਲਬ ਸੂਟ ਹੈਗੇ ਆ ਵੀ ਤੈਨੂੰ ਇੱਕ ਦੋ ਲੱਲੀ।
ਫੇਰ ਮੰਮੀ ਨੂੰ ਆਪ ਨੂੰ ਹੀ ਹੋਇਆ।
ਕਿੰਨੇ ਲੈ ਤੇ ਨਾ ਹੁਣ।
ਮੰਮੀ ਨੂੰ ਆਪ ਨੂੰ ਹੀ ਹੋਇਆ ਵੀ ਯਾਰ ਪੁਰਾਣੇ ਹੀ ਪਾਊਗੀ। ਮੰਮੀ ਨੇ ਫੇਰ ਲੈ ਤੇ। ਮੰਮੀ ਨੇ ਜਿੰਨੇ ਆਪਣੇ ਲਏ, ਓਨੇ ਕੁ ਉਹਨੇ ਲੈ ਤੇ ਲਗਭਗ। ਲਗਭਗ ਹੀ ਸੇਮ ਹੀ, ਸਗੋਂ ਕਢਾਈਆਂ ਕਢੂਈਆਂ ਉਹਦੇ ਤੋਂ ਵੀ ਮਹਿੰਗੀਆਂ।
ਮਨਜੀਤ ਦੀਆਂ ਮਹਿੰਗੀਆਂ।
ਹਾਂ, ਹਨਾ? ਤੇ ਇਸ ਕਰਕੇ ਜੀ ਤੁਸੀਂ 8-10 ਦੀ ਮਿੰਟ ਦੀ ਵੀਡੀਓ ਵੇਖ ਕੇ ਤੁਸੀਂ ਮੇਰੀ ਮਾਂ ਨੂੰ ਜੱਜ ਨਹੀਂ ਕਰ ਸਕਦੇ, ਠੀਕ ਆ ਜੀ? ਤੇ ਬਾਕੀ ਜੇ ਕਿਸੇ ਨੂੰ ਬਹੁਤਾ ਸ਼ੱਕ ਆ ਨਾ, ਸਾਡਾ ਪਿੰਡ ਗਾਜੀਵਾਲ ਆ, ਤੁਸੀਂ ਗਾਜੀਵਾਲ ਚ ਆ ਕੇ ਨਾ ਡਿਟੇਲ ਲੈ ਸਕਦੇ ਆ, ਕੌਣ ਕਿੱਦਾਂ ਦਾ, ਕੀ ਹਿਸਾਬ ਕਿਤਾਬ ਆ।
ਕਿੰਨੇ ਦੇਣੀ, ਜਿਹੜਾ ਸਰੀਕਾ ਵਾ, ਉਹੋ ਜੇ ਕਹਿਣ ਡਿਆ ਕਿ ਸਹੀ ਆ।
ਆਹੋ।
ਬਾਕੀ ਕਿਸੇ ਨੂੰ ਕੀ ਪ੍ਰੋਬਲਮ?
ਇਹ ਜੀ ਚੁਗਲੀਆਂ ਪਤਾ ਕੀ ਕਰਨ ਡਈਆਂ ਸੀ? ਚੁਗਲੀਆਂ ਇਹ ਕਰਨ ਡਈਆਂ ਵੀ ਪਤਾ ਨਹੀਂ ਕਿਹਨੂੰ ਇੰਨੀ ਤਕੜੀ ਬਿਮਾਰੀ ਆ ਜਿਹੜਾ ਦੀਦੀ ਨੂੰ ਇੰਨਾ ਟਾਰਗੇਟ ਕਰਕੇ ਬੈਠਾ। ਸੋ ਜੀ ਜਿਹੜੇ ਅੱਗੇ ਦੇ ਕਮੈਂਟ ਦਿੰਦੇ ਸੀ ਨਾ, ਰਿਪਲਾਈ ਦਿੰਦੇ।
ਕੋਈ ਜਾਣਦਾ ਹੀ ਹੋਵੇ।
ਹਾਂ ਹਾਂ, ਮੈਨੂੰ ਆਪ ਲੱਗਣ ਡਿਆ ਵੀ ਕੋਈ ਜਾਣਦਾ ਵਾ, ਤੇ ਜਾਣਦੇ ਇੱਕ ਦੋ ਸਾਡੇ ਨਾਲ ਲੱਗਦੇ ਵੀ ਬੜੇ ਆ ਤੇ ਹੈਗੇ ਵੀ ਆ। ਤੇ ਬਸ ਅਸੀਂ ਉਹਨਾਂ ਨੂੰ ਕਵਾਂਗੇ, ਕਮੈਂਟਾਂ ਰਾਹੀਂ ਆਉਣ ਦਾ ਕੋਈ ਫਾਇਦਾ ਨਹੀਂ, ਬੰਦਾ ਉਹ ਮੱਥੇ ਆ ਕੇ ਗੱਲ ਕਰੇ, ਫੇਰ ਬੰਦਾ ਮੰਨਦੇ ਆ ਆਪਾਂ। ਤੇ ਬਾਕੀ ਚਲੋ ਜੀ, ਹੱਸਦੇ ਵਸਦੇ ਰਹੋ। ਜਿਹੜੇ ਪਿਆਰ ਕਰਦੇ ਉਹਨਾਂ ਦਾ ਦਿਲੋਂ ਧੰਨਵਾਦ, ਤੇ ਜਿਹੜੇ ਸਾਨੂੰ ਵਧੀਆ ਕਮੈਂਟ ਕਰਦੇ ਆ ਜੀ, ਸਾਰਿਆਂ ਦਾ ਰਿਪਲਾਈ ਕਰੀਦਾ ਆਪਾਂ।
ਉਹਨਾਂ ਦਾ ਵੀ ਧੰਨਵਾਦ।
ਸੋ ਜੀ ਤੁਹਾਡਾ ਦਿਲੋਂ ਧੰਨਵਾਦ ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਚਲੋ ਤੁਸੀਂ ਚੁਗਲੀਆਂ ਕੰਟੀਨਿਊ ਰੱਖੋ ਹੁਣ।
ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ ਤੁਹਾਨੂੰ।
ਹਾਂ, ਤੇ ਤੁਸੀਂ ਚੁਗਲੀਆਂ ਨੂੰ ਤਰੱਕੀ ਦਿਓ।
ਸਾਡੀ ਤਰੱਕੀਆਂ ਵੱਧਦੀਆਂ ਰਹਿਣ।
ਯਾਰ ਮੇਰਾ ਚਾਹ ਨੂੰ 10 ਮਿੰਟ ਹੋ ਗਏ ਬੋਲਣ ਡਏ, ਚਾਹ ਦੀ ਤੋੜ ਸ਼ੁਰੂ ਹੋ ਗਈ।
ਪਲਕ ਹੈਗੀ, ਪਲਕ ਨੂੰ।
ਚਲੋ ਪਲਕਪ੍ਰੀਤ ਕੌਰ ਚਾਹ ਬਣਾਏ। ਨਹੀਂ ਛੱਡੋ ਸ਼ਾ ਯਾਰ, ਚਾਹ ਨਹੀਂ ਪੀਣੀ।